ਹਾਂਜੀ ਦੋਸਤੋ, ਅੱਜ ਦੀ ਵੀਡੀਓ ਰਹਿਣ ਵਾਲੀ ਹੈ ਬਹੁਤ ਹੀ ਯੂਨੀਕ, ਕਿਉਂਕਿ ਅੱਜ ਤੁਸੀਂ ਇੱਕ ਵੱਖਰੀ ਚੀਜ਼ ਸਿੱਖਣ ਜਾ ਰਹੇ ਹੋ। ਤੁਸੀਂ ਅਕਸਰ ਸੁਣਿਆ ਹੋਣਾ ਕਿ ਜਦੋਂ ਅਸੀਂ ਕੋਈ ਰਜਿਸਟਰੀ, ਜ਼ਮੀਨ ਦੀ ਰਜਿਸਟਰੀ ਕਰਵਾਉਂਦੇ ਹਾਂ, ਠੀਕ ਹੈ, ਜਿੰਨਾ ਵੀ ਅਸੀਂ ਰਕਬਾ ਲੈਂਦੇ ਹਾਂ, ਚਾਹੇ ਉਹ ਕਨਾਲਾਂ ਵਿੱਚ ਹੈ, ਮਰਲਿਆਂ ਵਿੱਚ ਹੈ, ਠੀਕ ਹੈ, ਕਿੱਲਿਆਂ ਵਿੱਚ ਹੈ, ਤਾਂ ਆਮ ਜਿਹੜੇ ਪੇਂਡੂ ਲੋਕ ਹੁੰਦੇ ਨੇ ਉਹ ਕੀ, ਉਹਨਾਂ ਦੀ ਭਾਸ਼ਾ ਜਿਹੜੀ ਅਲੱਗ ਹੁੰਦੀ ਹੈ। ਉਹ ਕੀ ਕਹਿੰਦੇ ਹੁੰਦੇ ਨੇ, ਜੇ ਇੱਕ ਤੋਂ ਜ਼ਿਆਦਾ ਖਰੀਦਦਾਰ ਹੋਣ, ਠੀਕ ਹੈ, ਤਾਂ ਉਹਨਾਂ ਦੀ ਬੋਲੀ ਹੁੰਦੀ ਹੈ ਕਿ ਇਸ ਬੰਦੇ ਦਾ ਜਿਹੜਾ ਇੰਨਾ ਹਿੱਸਾ, ਭਾਵ ਕਿਸੇ ਦਾ ਇੱਕ ਵਟਾ ਦੋ ਹਿੱਸਾ, ਇਹ ਅੱਧ 'ਚ ਹੈ, ਇਹ ਤੀਜੇ ਹਿੱਸੇ 'ਚ ਇੱਕ ਵਟਾ ਤਿੰਨ ਹਿੱਸਾ, ਇਹ ਚੌਥੇ 'ਚ ਇੱਕ ਵਟਾ ਚਾਰ ਹਿੱਸਾ, ਠੀਕ ਹੈ ਜੀ, ਜਾਂ ਅੱਠਵੇਂ ਹਿੱਸੇ 'ਚ ਹੈ। ਪਰ ਸ਼ਹਿਰੀ ਲੋਕਾਂ ਦੀ ਜਿਹੜੀ ਪ੍ਰੋਪਰਟੀ ਹੁੰਦੀ ਹੈ ਜਾਂ ਉਹਨਾਂ ਦੀ ਭਾਸ਼ਾ ਹੁੰਦੀ ਹੈ, ਉਹ ਥੋੜ੍ਹੀ ਅਲੱਗ ਤਰੀਕੇ ਦੀ ਹੁੰਦੀ ਹੈ। ਉਹ ਤੁਹਾਨੂੰ ਕਹਿਣਗੇ ਵੀ ਸਾਡਾ ਇਸ ਪ੍ਰੋਪਰਟੀ ਦੇ ਵਿੱਚ ਪੰਜਾਹ ਪਰਸੈਂਟ ਹਿੱਸਾ, ਬਿਆਲੀ ਪਰਸੈਂਟ ਹਿੱਸਾ, ਪੈਂਤੀ ਪਰਸੈਂਟ ਹਿੱਸਾ ਜਾਂ ਕਿੰਨੇ ਵੀ ਪਰਸੈਂਟ ਕਹਿ ਦਿੰਦੇ ਆ। ਅਤੇ ਇੱਥੇ ਚੱਕਰ ਕੀ ਪੈਂਦਾ, ਜਦੋਂ ਤਾਂ ਅਸੀਂ ਆਮ ਪੇਂਡੂ ਭਾਸ਼ਾ ਦੇ ਵਿੱਚ ਕਹਿੰਦੇ ਹਾਂ ਵੀ ਅੱਧ, ਤਾਂ ਅਸੀਂ ਸਮਝ ਲੈਂਦੇ ਵੀ ਜਿੰਨਾ ਵੀ ਵਾਹਣ ਆ ਉਹਦਾ ਅੱਧ ਹੈ, ਠੀਕ ਹੈ, ਇੱਕ ਵਟਾ ਦੋ ਹਿੱਸਾ। ਇਸ ਤਰ੍ਹਾਂ ਦਾ ਹਿੱਸਾ ਬਣਾਉਣਾ ਸੌਖਾ ਹੁੰਦਾ। ਚੌਥਾ ਹਿੱਸਾ ਤਾਂ ਅਸੀਂ ਜਿੰਨੇ ਵੀ ਕਨਾਲ ਮਰਲੇ ਹੋਣਗੇ ਉਹਦਾ ਚੁੱਪ ਕਰਕੇ ਚੌਥਾ ਹਿੱਸਾ ਕਰ ਦਾਂਗੇ। ਪਰ ਜਦੋਂ ਗੱਲ ਆ ਜਾਂਦੀ ਹੈ ਇੱਕ ਤੋਂ ਜ਼ਿਆਦਾ ਖਰੀਦਦਾਰ ਹੋਣ, ਉਹਨਾਂ ਨੂੰ ਪਰਸੈਂਟਾਂ ਦੇ ਵਿੱਚ ਦੱਸਣਾ ਹੋਵੇ ਵੀ ਅਸੀਂ ਪੈਂਤੀ ਪਰਸੈਂਟ ਹਿੱਸਾ ਲਿਆ, ਤਾਂ ਹੁਣ ਅਸੀਂ ਇੱਥੇ ਉਲਝ ਜਾਂਦੇ ਹਾਂ ਵੀ ਪੈਂਤੀ ਪਰਸੈਂਟ ਦੇ ਵਿੱਚ ਹੁਣ ਕਿੰਨੇ ਕਨਾਲ ਮਰਲੇ ਬਣਨਗੇ ਜਿੰਨੀ ਜ਼ਮੀਨ ਖਰੀਦੀ ਹੈ, ਠੀਕ ਹੈ। ਤਾਂ ਅੱਜ ਆਪਾਂ ਇਹੀ ਗੱਲਾਂ ਸਿੱਖਾਂਗੇ ਕਿ ਜੇਕਰ ਤੁਹਾਨੂੰ ਕੋਈ ਕਹਿੰਦਾ ਸਾਡਾ ਪੱਚੀ ਪੈਸੇ ਹਿੱਸਾ ਹੈ ਜਾਂ ਪੱਚੀ ਪਰਸੈਂਟ ਹਿੱਸਾ ਹੈ, ਕਿੰਨੇ ਵੀ ਪਰਸੈਂਟ ਹਿੱਸਾ ਜਾਂ ਪੈਸਿਆਂ ਦੇ ਵਿੱਚ ਗੱਲ ਕਰਦਾ। ਆਮ ਜਿਹੜੇ ਪੁਰਾਣੇ ਸ਼ਹਿਰੀ ਲੋਕ ਸੀ ਉਹ ਕਹਿੰਦੇ ਹੁੰਦੇ ਸੀ ਵੀ ਸਾਡੇ ਪੱਚੀ ਪੈਸੇ ਹੈ, ਇਸ ਦੇ ਦਸ ਪੈਸੇ ਹੈ, ਠੀਕ ਹੈ। ਸੋ ਜਿਹੜੀ ਜਗ੍ਹਾ ਥੋੜ੍ਹੀ ਹੁੰਦੀ ਸੀ ਪਰੰਤੂ ਉਸਨੂੰ ਖਰੀਦਣ ਵਾਲੇ ਜ਼ਿਆਦਾ ਹੁੰਦੇ ਸੀ, ਕਿਉਂਕਿ ਸ਼ਹਿਰੀ ਜਗ੍ਹਾ ਘੱਟ ਖਰੀਦੀ ਜਾਂਦੀ ਹੈ, ਪਰੰਤੂ ਜਿਹੜੀ ਉਸਦੀ ਕੀਮਤ ਹੈ ਉਹ ਬਹੁਤ ਜ਼ਿਆਦਾ ਹੁੰਦੀ ਹੈ, ਜਿਸ ਕਰਕੇ ਉਸਦੇ ਵਿੱਚ ਹਿੱਸੇਦਾਰ ਵੀ ਜ਼ਿਆਦਾ ਹੁੰਦੇ ਨੇ। ਸੋ ਅੱਜ ਆਪਾਂ ਇਹੀ ਸਿੱਖਣ ਜਾ ਰਹੇ ਹਾਂ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਗੁਜ਼ਾਰਿਸ਼ ਹੈ, ਜੇਕਰ ਤੁਸੀਂ ਪਹਿਲੀ ਵਾਰ ਚੈਨਲ 'ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਸ ਤਰ੍ਹਾਂ ਦੇ ਯੂਨੀਕ ਜਿਹੜੇ ਇੱਕ ਕਨਸੈਪਟ ਹੈ ਇਸ ਚੈਨਲ 'ਤੇ ਆਉਂਦੇ ਰਹਿੰਦੇ ਨੇ। ਤਾਂ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਸੋ ਅੱਜ ਆਪਾਂ ਜਿਹੜਾ ਰਕਬਾ ਲੈਣ ਜਾ ਰਹੇ ਹਾਂ ਉਹ ਅੱਠ ਕਨਾਲਾਂ ਦੇ ਵਿੱਚੋਂ ਇੱਕ ਵਟਾ ਦੋ ਹਿੱਸਾ ਚਾਰ ਕਨਾਲ, ਠੀਕ ਹੈ। ਚਾਰ ਕਨਾਲਾਂ ਦੇ ਵਿੱਚ ਹੋਣਗੇ ਅੱਸੀ ਮਰਲੇ, ਕਿਉਂਕਿ ਇੱਕ ਕਨਾਲ ਦੇ ਵਿੱਚ ਹੁੰਦੇ ਨੇ ਵੀਹ ਮਰਲੇ। ਸੋ ਚਾਰ ਕਨਾਲਾਂ ਵਿੱਚ ਅੱਸੀ ਮਰਲੇ ਹੋ ਗਏ। ਅੱਠ ਕਨਾਲ ਦਾ ਇੱਕ ਵਟਾ ਦੋ ਹਿੱਸਾ ਚਾਰ ਕਨਾਲ ਅੱਸੀ ਮਰਲੇ, ਜਿਹੜਾ ਤਿੰਨ ਖਰੀਦਦਾਰ ਰਕਬਾ ਲੈ ਰਹੇ ਨੇ, ਉਸ ਦੇ ਵਿੱਚੋਂ ਹਿੱਸਾ ਕੀ ਲੈਣ ਜਾ ਰਹੇ ਨੇ? ਇੱਕ ਲੈਣਾ ਚਾਹੁੰਦਾ ਪੱਚੀ ਪਰਸੈਂਟ ਜਾਂ ਪੱਚੀ ਪੈਸੇ, ਦੂਜਾ ਲੈਣਾ ਚਾਹੁੰਦਾ ਅਠਤਾਲੀ ਪਰਸੈਂਟ ਜਾਂ ਅਠਤਾਲੀ ਪੈਸੇ, ਅਤੇ ਤੀਜਾ ਜਿਹੜਾ ਹਿੱਸਾ ਬਚਿਆ ਆਪਣਾ ਸਤਾਈ ਪਰਸੈਂਟ ਅਤੇ ਜਾਂ ਫਿਰ ਸਤਾਈ ਪੈਸੇ ਹਿੱਸਾ ਜਿਹੜਾ ਇਸ ਵਿੱਚੋਂ ਲੈਣਾ ਚਾਹੁੰਦਾ। ਸੋ ਇਸ ਨੂੰ ਅਸੀਂ ਕਿਵੇਂ ਜਿਹੜਾ ਹਿੱਸਾ ਬਣਾਵਾਂਗੇ ਉਸ ਦੇ ਬਾਰੇ ਆਪਾਂ ਹੁਣ ਦੱਸਣ ਜਾ ਰਹੇ ਹਾਂ। ਤਾਂ ਸਭ ਤੋਂ ਪਹਿਲਾਂ ਕੀ ਕਰਾਂਗੇ ਜੀ, ਜਿਹੜੇ ਸਾਡੇ ਅੱਸੀ ਮਰਲੇ ਨੇ, ਠੀਕ ਹੈ, ਜੇਕਰ ਅਸੀਂ ਦੂਜੇ ਰਕਬੇ ਦੀ ਤਰ੍ਹਾਂ ਰਕਬਾ ਕੱਢਾਂਗੇ, ਜਿਵੇਂ ਆਪਾਂ ਕਹਿ ਦਈਏ ਸਾਡਾ ਇੱਕ ਵਟਾ ਦੋ ਹਿੱਸਾ, ਤਾਂ ਅੱਸੀ ਮਰਲਿਆਂ ਨੂੰ ਅਸੀਂ ਇੱਕ ਵਟਾ ਦੋ 'ਤੇ ਵੰਡ ਦਾਂਗੇ, ਸਾਡੇ ਕੋਲ ਚਾਲੀ ਮਰਲੇ ਆ ਜਾਣਗੇ, ਭਾਵ ਕਿ ਸਾਡੇ ਕੋਲ ਜਿਹੜੇ ਦੋ ਕਨਾਲ ਆ ਜਾਣਗੀਆਂ, ਠੀਕ ਹੈ। ਇਸੇ ਤਰ੍ਹਾਂ ਹੀ ਜੇਕਰ ਇੱਕ ਵਟਾ ਚਾਰ ਹਿੱਸਾ ਹੋਵੇ ਤਾਂ ਅਸੀਂ ਅੱਸੀ ਨੂੰ ਫੇਰ ਚਾਰ 'ਤੇ ਵੰਡ ਦਾਂਗੇ, ਠੀਕ ਹੈ, ਤਾਂ ਵੀਹ ਮਰਲੇ ਆ ਜਾਣਗੇ, ਤਾਂ ਸਾਡੇ ਕੋਲ ਇੱਕ ਕਨਾਲ ਆ ਜਾਏਗੀ। ਪਰ ਇੱਥੇ ਸਾਡੇ ਕੋਲ ਹਿੱਸਾ ਹੈ ਪੱਚੀ ਪਰਸੈਂਟ। ਜੇਕਰ ਆਮ ਭਾਸ਼ਾ ਦੇ ਵਿੱਚ ਸਮਝੀਏ ਤਾਂ ਪੱਚੀ ਪਰਸੈਂਟ ਨੂੰ ਜਿਹੜਾ ਚੌਥਾ ਹਿੱਸਾ ਕਿਹਾ ਜਾਂਦਾ, ਇੱਕ ਵਟਾ ਚਾਰ ਹਿੱਸਾ। ਇਹ ਸੌਖਾ ਹੈ, ਅਸੀਂ ਅੱਸੀ ਮਰਲਿਆਂ ਨੂੰ ਚਾਰ 'ਤੇ ਵੰਡ ਕੇ ਜਿਹੜਾ ਚੌਥਾ ਹਿੱਸਾ ਕੱਢ ਲਾਂਗੇ। ਪਰ ਜਿੱਥੇ ਗੱਲ ਆ ਗਈ ਬਾਕੀ ਦੋ ਖਰੀਦਦਾਰਾਂ ਦੀ, ਜਿਹਨਾਂ ਦਾ ਹਿੱਸਾ ਅੜਤਾਲੀ ਪਰਸੈਂਟ ਹੈ ਅਤੇ ਸਤਾਈ ਪਰਸੈਂਟ, ਉਹ ਅਸੀਂ ਇਸ ਤਰ੍ਹਾਂ ਨਹੀਂ ਕੱਢ ਸਕਦੇ। ਜੇ ਤੁਸੀਂ ਅੱਸੀ ਨੂੰ ਅੜਤਾਲੀ 'ਤੇ ਡਿਵਾਈਡ ਕਰੋਗੇ ਤਾਂ ਸਾਡੇ ਕੋਲ ਜਿਹੜਾ ਉੱਤਰ ਸਹੀ ਨਹੀਂ ਆਵੇਗਾ। ਤਾਂ ਅਸੀਂ ਕੀ ਕਰਾਂਗੇ? ਸਭ ਤੋਂ ਪਹਿਲਾਂ ਤੁਸੀਂ ਤੁਹਾਨੂੰ ਮੈਂ ਪਹਿਲਾਂ ਜੋ ਦੱਸਿਆ ਸੀ ਕਿ ਸਾਡਾ ਅੱਠ ਕਨਾਲ ਜ਼ੀਰੋ ਮਰਲੇ ਦੇ ਵਿੱਚ ਇੱਕ ਵਟਾ ਦੋ ਹਿੱਸਾ ਹੈ, ਤਾਂ ਸਭ ਤੋਂ ਪਹਿਲਾਂ ਅਸੀਂ ਕੀ ਕਰਾਂਗੇ? ਜਿਹੜਾ ਇੱਕ ਵਟਾ ਦੋ ਹਿੱਸਾ ਹੈ ਉਸਨੂੰ ਅਸੀਂ ਸੌ 'ਤੇ ਡਿਵਾਈਡ ਕਰਾਂਗੇ, ਸੌ 'ਤੇ ਵੰਡ ਕਰਾਂਗੇ, ਠੀਕ ਹੈ ਜੀ। ਜਦੋਂ ਅਸੀਂ ਉਸ ਨੂੰ ਇੱਕ ਵਟਾ ਦੋ ਹਿੱਸੇ ਨੂੰ ਸੌ 'ਤੇ ਡਿਵਾਈਡ ਕਰਾਂਗੇ ਤਾਂ ਸਾਡੇ ਕੋਲ ਜਿਹੜਾ ਆਨਸਰ ਆਵੇਗਾ ਉਹ ਇੱਕ ਵਟਾ ਦੋ ਸੌ ਹਿੱਸਾ ਆਵੇਗਾ। ਹੁਣ ਜਦੋਂ ਇੱਕ ਵਟਾ ਦੋ ਸੌ ਹਿੱਸਾ ਸਾਡੇ ਕੋਲ ਆ ਗਿਆ ਤਾਂ ਅਸੀਂ ਹੁਣ ਕੀ ਕਰਾਂਗੇ? ਵਾਰੋ ਵਾਰੀ ਜਿਹੜਾ ਇੱਕ ਵਟਾ ਦੋ ਸੌ ਹਿੱਸੇ ਨੂੰ ਸਭ ਤੋਂ ਪਹਿਲਾਂ ਅਸੀਂ ਪੱਚੀ ਪਰਸੈਂਟ ਦੇ ਨਾਲ ਜਿਹੜਾ ਗੁਣਾ ਕਰਾਂਗੇ। ਇੱਕ ਵਟਾ ਦੋ ਸੌ ਨੂੰ ਪੱਚੀ ਪਰਸੈਂਟ ਜਾਂ ਪੱਚੀ ਨਾਲ ਗੁਣਾ ਕਰਨ 'ਤੇ ਜਦੋਂ ਅਸੀਂ ਜੋ ਆਨਸਰ ਆਵੇਗਾ ਉਹ ਸਾਡੇ ਕੋਲ ਇੱਕ ਵਟਾ ਅੱਠ ਹਿੱਸਾ ਆਵੇਗਾ, ਠੀਕ ਹੈ ਜੀ। ਇੱਕ ਵਟਾ ਦੋ ਸੌ ਨੂੰ ਪੱਚੀ ਨਾਲ ਮਲਟੀਪਲਾਈ ਕਿਵੇਂ ਕਰਨਾ ਹੈ, ਉਹ ਤੁਹਾਨੂੰ ਇੱਕ ਕੈਲਕੂਲੇਟਰ, ਜੋ ਤੁਸੀਂ ਜੇਕਰ ਐਂਡਰੋਇਡ ਫੋਨ ਯੂਜ਼ ਕਰਦੇ ਹੋ, ਠੀਕ ਹੈ, ਜਾਂ ਕੋਈ ਵੀ ਟੱਚ ਮੋਬਾਈਲ ਯੂਜ਼ ਕਰਦੇ ਹੋ, ਤਾਂ ਉਸ ਦੇ ਉੱਪਰ ਕੈਲਕੂਲੇਟਰ ਡਾਊਨਲੋਡ ਕਰ ਲਿਓ, ਠੀਕ ਹੈ ਜੀ। ਫਰੈਕਸ਼ਨ ਕੈਲਕੂਲੇਟਰ ਜਾਂ ਇਸ ਤਰ੍ਹਾਂ ਨਾਲ ਦੇ ਹੋਰ ਬਹੁਤ ਸਾਰੇ ਕੈਲਕੂਲੇਟਰ ਹੈ ਜਿਸ ਦੇ ਉੱਪਰ ਤੁਸੀਂ ਹਿੱਸੇ ਬਣਾ ਸਕਦੇ ਹੋ। ਤੁਹਾਨੂੰ ਮੈਂ ਲਾਸਟ ਵਿੱਚ ਦੱਸ ਦੇਵਾਂਗਾ ਕਿ ਕਿਸ ਕੈਲਕੂਲੇਟਰ ਦੀ ਤੁਸੀਂ ਵਰਤੋਂ ਕਰ ਸਕਦੇ ਹੋ, ਠੀਕ ਹੈ, ਜਾਂ ਤੁਹਾਨੂੰ ਮੈਂ ਨਾਲ ਦੀ ਨਾਲ ਸਕਰੀਨ 'ਤੇ ਸ਼ੋਅ ਕਰ ਦਿੰਦਾ। ਤਾਂ ਇਸੇ ਤਰ੍ਹਾਂ ਹੀ ਜਦੋਂ ਇੱਕ ਵਟਾ ਦੋ ਸੌ ਨੂੰ ਹੁਣ ਤੁਸੀਂ ਦੂਜੇ ਵਿਅਕਤੀ ਦਾ ਹਿੱਸਾ ਕੱਢੋਗੇ ਤਾਂ ਇੱਕ ਵਟਾ ਦੋ ਸੌ ਮਲਟੀਪਲਾਈ ਗੁਣਾ ਅੜਤਾਲੀ ਕਰੋਗੇ ਤਾਂ ਤੁਹਾਡੇ ਕੋਲ ਦੂਜੇ ਵਿਅਕਤੀ ਦਾ ਹਿੱਸਾ ਛੇ ਵਟਾ ਪੱਚੀ ਹਿੱਸਾ ਆ ਜਾਵੇਗਾ। ਇਸੇ ਤਰ੍ਹਾਂ ਹੀ ਤੀਜੇ ਦਾ ਇੱਕ ਵਟਾ ਦੋ ਸੌ ਨੂੰ ਜਦੋਂ ਤੁਸੀਂ ਸਤਾਈ ਨਾਲ ਗੁਣਾ ਕਰੋਗੇ ਤਾਂ ਸਤਾਈ ਵਟਾ ਦੋ ਸੌ ਹਿੱਸਾ ਆ ਜਾਵੇਗਾ। ਸੋ ਇਹ ਹਿੱਸੇ ਜਿਹੜੇ ਸਾਡੇ ਤਿੰਨੇ ਖਰੀਦਦਾਰਾਂ ਦੇ ਬਣ ਜਾਣਗੇ। ਹੁਣ ਇਹਨਾਂ ਹਿੱਸਿਆਂ ਦੇ ਰਾਹੀਂ ਤੁਸੀਂ ਜਿਹੜੀ ਮਾਲਕੀ ਕੱਢ ਸਕਦੇ ਹੋ, ਜਿਵੇਂ ਤੁਸੀਂ ਪਹਿਲਾਂ ਕੱਢ ਦਿੰਦੇ ਸੀ, ਜਿਵੇਂ ਇੱਕ ਵਟਾ ਦੋ ਹਿੱਸਾ, ਠੀਕ ਹੈ ਜੀ। ਸੋ ਪੱਚੀ ਪਰਸੈਂਟ ਤਾਂ ਇੱਕ ਵਟਾ ਅੱਠ ਹਿੱਸਾ ਬਣ ਗਿਆ। ਇਸੇ ਤਰ੍ਹਾਂ ਹੀ ਜਦੋਂ ਅੱਸੀ ਮਰਲੇ ਨੂੰ ਅਸੀਂ ਇੱਕ ਵਟਾ ਅੱਠ 'ਤੇ ਵੰਡਾਂਗੇ ਤਾਂ ਸਾਡੇ ਕੋਲ ਮਰਲੇ ਆ ਜਾਣਗੇ। ਅਤੇ ਜਾਂ ਫਿਰ ਜਿਵੇਂ ਅਸੀਂ ਅੱਠ ਕਨਾਲ ਜ਼ੀਰੋ ਮਰਲੇ ਦਾ ਇੱਕ ਵਟਾ ਦੋ ਹਿੱਸਾ ਹੈ, ਅਤੇ ਅਸੀਂ ਅੱਠ ਕਨਾਲਾਂ ਦੇ ਵਿੱਚ ਇੱਕ ਵਟਾ ਅੱਠ ਹਿੱਸਾ ਕੱਢਾਂਗੇ, ਸਾਡੇ ਕੋਲ ਆਨਸਰ ਆ ਜਾਵੇਗਾ। ਇਸੇ ਤਰ੍ਹਾਂ ਜਦੋਂ ਅਸੀਂ ਅੱਠ ਕਨਾਲਾਂ ਦੇ ਵਿੱਚੋਂ, ਠੀਕ ਹੈ, ਜਦੋਂ ਇੱਕ ਬਟਾ ਅੱਠ ਹਿੱਸਾ ਕੱਢਾਂਗੇ ਤਾਂ ਸਾਡੇ ਕੋਲ ਇੱਕ ਕਨਾਲ ਆ ਜਾਵੇਗੀ। ਦੂਸਰੇ ਖਰੀਦਦਾਰ ਦਾ ਹਿੱਸਾ ਛੇ ਬਟਾ ਪੱਚੀ ਹਿੱਸਾ ਕੱਢਾਂਗੇ ਤਾਂ ਸਾਡੇ ਕੋਲ ਇੱਕ ਕਨਾਲ ਅਠਾਰਾਂ ਪੁਆਇੰਟ ਚਾਰ ਮਰਲੇ ਆ ਜਾਣਗੇ। ਤੀਸਰੇ ਖਰੀਦਦਾਰ ਦਾ ਹਿੱਸਾ ਜਿਹੜਾ ਸਤਾਈ ਬਟਾ ਦੋ ਸੌ ਜਿਸ ਦਾ ਹਿੱਸਾ ਹੈ, ਉਸ ਨੂੰ ਅਸੀਂ ਅੱਠ ਕਨਾਲਾਂ ਦੇ ਵਿੱਚੋਂ ਕੱਢਾਂਗੇ, ਸਾਡੇ ਕੋਲ ਇੱਕ ਕਨਾਲ ਇੱਕ ਪੁਆਇੰਟ ਛੇ ਮਰਲੇ ਆ ਜਾਣਗੇ। ਜਦੋਂ ਅਸੀਂ ਤਿੰਨਾਂ ਨੂੰ ਆਪਸ ਦੇ ਵਿੱਚ ਇਹਨਾਂ ਨੂੰ ਇੱਕ ਬਟਾ ਅੱਠ ਪਲੱਸ ਛੇ ਬਟਾ ਪੱਚੀ ਪਲੱਸ ਸਤਾਈ ਬਟਾ ਦੋ ਸੌ ਨੂੰ ਆਪਸ ਦੇ ਵਿੱਚ ਜਿਹੜਾ ਐਡ ਕਰਾਂਗੇ ਤਾਂ ਸਾਡੇ ਕੋਲ ਇੱਕ ਬਟਾ ਦੋ ਹਿੱਸਾ ਬਣ ਜਾਵੇਗਾ, ਜੋ ਕਿ ਸ਼ੁਰੂ ਦੇ ਵਿੱਚ ਅੱਠ ਕਨਾਲ ਦਾ ਇੱਕ ਬਟਾ ਦੋ ਹਿੱਸਾ ਚਾਰ ਕਨਾਲਾਂ ਅਸੀਂ ਪਾਇਆ ਸੀ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਜੇਕਰ ਜੋ ਤੁਹਾਡਾ ਆਨਸਰ ਆਇਆ ਹੈ ਇੱਕ ਕਨਾਲ ਜਾਂ ਇੱਕ ਕਨਾਲ ਅਠਾਰਾਂ ਪੁਆਇੰਟ ਚਾਰ ਮਰਲੇ, ਇੱਕ ਕਨਾਲ ਇੱਕ ਪੁਆਇੰਟ ਛੇ ਮਰਲੇ, ਤਿੰਨਾਂ ਨੂੰ ਤੁਸੀਂ ਆਪਸ ਦੇ ਵਿੱਚ ਜੋੜੋਗੇ ਤਾਂ ਸਾਡੇ ਕੋਲ ਚਾਰ ਕਨਾਲ ਜਿਹੜਾ ਹਿੱਸਾ ਬਣ ਜਾਵੇਗਾ। ਇਸੇ ਤਰ੍ਹਾਂ ਹੀ ਸਾਡੇ ਕੋਲ ਜਿਹੜੇ ਇਹ ਮਾਲਕੀ ਪਤਾ ਲੱਗ ਗਈ ਵੀ ਇੱਕ ਜੋ ਪਹਿਲਾ ਖਰੀਦਦਾਰ ਉਸ ਨੂੰ ਇੱਕ ਕਨਾਲ, ਦੂਜੇ ਨੂੰ ਇੱਕ ਕਨਾਲ ਅਠਾਰਾਂ ਪੁਆਇੰਟ ਚਾਰ ਮਰਲੇ, ਤੀਜੇ ਨੂੰ ਇੱਕ ਕਨਾਲ ਇੱਕ ਪੁਆਇੰਟ ਛੇ ਮਰਲੇ ਜਿਹੜਾ ਰਕਬਾ ਆਵੇਗਾ। ਸੋ ਇਹ ਇੱਕ ਬਟਾ ਦੋ ਕਿਹੜਾ ਸੀ? ਜੋ ਅਸੀਂ ਸ਼ੁਰੂ ਦੇ ਵਿੱਚ ਪਾਇਆ ਸੀ ਅੱਠ ਕਨਾਲ ਜ਼ੀਰੋ ਮਰਲੇ ਦਾ ਇੱਕ ਬਟਾ ਦੋ ਹਿੱਸਾ। ਜੋ ਟੋਟਲ ਹਿੱਸਾ ਸਾਡੇ ਕੋਲ ਪਾਇਆ ਹੋਵੇਗਾ ਉਸ ਨੂੰ ਸੌ 'ਤੇ ਡਿਵਾਈਡ ਕਰ ਦਿਓ। ਤੁਹਾਨੂੰ ਮੈਂ ਇੱਕ ਕੈਲਕੂਲੇਟਰ ਦੇ ਉੱਪਰ ਇੱਕ ਖਰੀਦਦਾਰ ਦਾ ਕਿਸੇ ਦਾ ਜੋ ਰਕਬਾ ਕੱਢ ਕੇ ਦਿਖਾ ਦਿੰਦਾ ਆਪਾਂ ਕਿਵੇਂ ਕਰਿਆ ਸੀ। ਤਾਂ ਸਭ ਤੋਂ ਪਹਿਲਾਂ ਅੱਠ ਕਨਾਲ ਦਾ ਜਿਹੜਾ ਇੱਕ ਬਟਾ ਦੋ ਹਿੱਸਾ ਸੀ, ਯਾਨੀ ਕਿ ਟੋਟਲ ਹਿੱਸਾ ਸੀ ਜੋ ਇੱਕ ਬਟਾ ਦੋ ਸੀ, ਤੇ ਇਸ ਨੂੰ ਮੈਂ ਕੀ ਕਰਾਂਗਾ, ਤੁਸੀਂ ਕੈਲਕੂਲੇਟਰ 'ਤੇ ਦੇਖ ਰਹੇ ਹੋ ਇੱਕ ਬਟਾ ਦੋ ਇਸ ਤਰ੍ਹਾਂ ਲਿਖ ਲਓਗੇ। ਉਸ ਤੋਂ ਬਾਅਦ ਇਸ ਨੂੰ ਡਿਵਾਈਡ ਕੀਤਾ ਸੀ ਆਪਾਂ ਸੌ ਦੇ ਉੱਪਰ। ਸੌ ਦੇ ਉੱਪਰ ਜਦੋਂ ਤੁਸੀਂ ਡਿਵਾਈਡ ਕਰੋਗੇ ਤਾਂ ਉਸ ਤੋਂ ਬਾਅਦ ਤੁਸੀਂ ਇਕੁਅਲ ਦਾ ਨਿਸ਼ਾਨ ਨੱਪੋਗੇ, ਬਰਾਬਰ ਦਾ ਨਿਸ਼ਾਨ ਨੱਪੋਗੇ, ਇੱਕ ਬਟਾ ਦੋ ਸੌ ਹਿੱਸਾ ਆ ਗਿਆ। ਜਦੋਂ ਇੱਕ ਬਟਾ ਦੋ ਸੌ ਹਿੱਸਾ ਆ ਗਿਆ ਤਾਂ ਤੁਸੀਂ ਜਿਸ ਖਰੀਦਦਾਰ ਦਾ ਜਿੰਨੇ ਪਰਸੈਂਟ ਹਿੱਸਾ ਸੀ, ਜਿਵੇਂ ਫਸਟ ਖਰੀਦਦਾਰ ਦਾ ਪੱਚੀ ਪਰਸੈਂਟ ਸੀ, ਤਾਂ ਇਸ ਨੂੰ ਪੱਚੀ ਦੇ ਜਿਹੜਾ ਮਲਟੀਪਲਾਈ ਕਰ ਦੋਗੇ, ਫਿਰ ਤੁਸੀਂ ਬਰਾਬਰ ਦਾ ਨਿਸ਼ਾਨ ਨੱਪੋਗੇ, ਠੀਕ ਹੈ, ਇਕੁਅਲ ਟੂ ਜਿਹੜਾ ਨੱਪੋਗੇ ਤਾਂ ਇੱਕ ਬਟਾ ਅੱਠ ਹਿੱਸਾ ਆ ਜਾਵੇਗਾ। ਇਸੇ ਤਰ੍ਹਾਂ ਹੀ ਇੱਕ ਬਟਾ ਅੱਠ ਹਿੱਸਾ ਜਿਹੜਾ ਅਸੀਂ ਪਹਿਲੇ ਜਿਹੜਾ ਖਰੀਦਦਾਰ ਦਾ ਕੱਢਿਆ ਸੀ, ਹੁਣ ਜੇਕਰ ਤੁਸੀਂ ਤਿੰਨਾਂ ਇਹਨਾਂ ਦੇ ਇੱਕ ਇੱਕ ਕਰਕੇ ਸਾਰਿਆਂ ਦੇ ਜੋੜੋਗੇ, ਜਿਵੇਂ ਇੱਕ ਬਟਾ ਅੱਠ ਪਲੱਸ ਛੇ ਬਟਾ ਪੱਚੀ ਪਲੱਸ ਆਪਣੇ ਕੋਲ ਸੀਗਾ ਸਤਾਈ ਬਟਾ ਦੋ ਸੌ, ਠੀਕ ਹੈ, ਜਦੋਂ ਤਿੰਨਾਂ ਨੂੰ ਅਸੀਂ ਜੋੜਾਂਗੇ ਤਾਂ ਸਾਡੇ ਕੋਲ ਇੱਕ ਬਟਾ ਦੋ ਹਿੱਸਾ ਜਿਹੜਾ ਆਨਸਰ ਆ ਜਾਵੇਗਾ। ਇਸ ਤਰ੍ਹਾਂ ਕਰਕੇ ਤੁਸੀਂ ਹਿੱਸੇ ਬਣਾ ਸਕਦੇ ਹੋ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇਕਰ ਵੀਡੀਓ ਵਧੀਆ ਲੱਗੀ ਵੀ ਤਾਂ ਲਾਈਕ ਜ਼ਰੂਰ ਕਰਿਓ। ਇਸ ਤਰ੍ਹਾਂ ਦੀ ਵੀਡੀਓ ਸਾਡੇ ਚੈਨਲ 'ਤੇ ਹੋਰ ਬਹੁਤ ਸਾਰੀਆਂ ਨੇ ਜੋ ਡਿਟੇਲ ਦੇ ਵਿੱਚ ਬਣਾਈਆਂ ਹੋਈਆਂ ਹਿੱਸਿਆਂ ਦੇ ਬਾਰੇ ਜਾਂ ਫਿਰ jamabandi ਦੇ ਵਿੱਚ ਕੁਝ ਅਜਿਹੇ ਸ਼ਬਦਾਂ ਦੇ ਬਾਰੇ ਜਿਨ੍ਹਾਂ ਦਾ ਅਰਥ ਨਹੀਂ ਪਤਾ, ਅਤੇ ਹੋਰ ਬਹੁਤ ਸਾਰੀਆਂ ਵੀਡੀਓ ਸਾਡੇ ਚੈਨਲ 'ਤੇ ਪਈਆਂ ਨੇ ਜਿਹਨੂੰ ਤੁਸੀਂ ਦੇਖ ਸਕਦੇ ਹੋ। ਇਸ ਤੋਂ ਇਲਾਵਾ ਤੁਹਾਨੂੰ ਬਹੁਤ ਜਲਦ ਇਹ ਨਾਲ ਰਿਲੇਟਡ ਹੋ ਸਕਦਾ ਬੁੱਕ ਦੇਖਣ ਨੂੰ ਮਿਲੇ। ਜੇਕਰ ਤੁਸੀਂ ਚਾਹੁੰਦੇ ਹੋ ਕਿ ਇਸ ਉੱਪਰ ਇੱਕ ਬੁੱਕ ਲਿਖੀ ਜਾਵੇ ਜਮਾਬੰਦੀ ਦੇ ਉੱਪਰ, ਹਰ ਪ੍ਰਕਾਰ ਦੀ ਜੋ ਉਸ ਵਿੱਚ ਵਰਡ ਹੁੰਦਾ ਜਾਂ ਸੈਕਸ਼ਨ ਹੈ, ਜਿੰਨੇ ਜਮਾਬੰਦੀ ਦੇ ਅੱਠ ਖਾਨੇ ਆ, ਠੀਕ ਹੈ ਜੀ, ਜਾਂ ਹਿੱਸੇ ਕੱਢਣੇ ਜਾਂ ਰਜਿਸਟਰੀ ਖਰਚ ਕਿਵੇਂ ਜੋੜਨਾ, ਇਸ ਉੱਪਰ ਬੁੱਕ ਲਿਖੀ ਜਾਵੇ ਤਾਂ ਕਮੈਂਟ ਜ਼ਰੂਰ ਕਰਿਓ। ਮਿਲਦੇ ਅਗਲੀ ਵੀਡੀਓ ਵਿੱਚ ਕਿਸੇ ਹੋਰ ਟੌਪਿਕ ਦੇ ਉੱਤੇ।